ਓਏ ਕਾਲੋ ਦੇਖ ਲੈ ਕਿ ਹੋ ਜਾ ਟਾਈਮ ਆ ਗਿਆ ਜਿਹੜੀ ਆਪਣੀ ਰਿਸ਼ਤੇਦਾਰੀ ਚ ਪਿੰਕੀ ਨਹੀਂ ਹੁੰਦੀ ਸੀ ਉਹ ਕੰਜਰ ਦੀ ਕਿਸੇ ਮੁੰਡੇ ਨਾਲ ਭੱਜ ਗਈ ਤੇ ਮੈਂ ਤੇਰੇ ਅੱਗੇ ਹੱਥ ਬੰਨਦਾ ਇਹ ਗੱਲ ਕਿਸੇ ਨੂੰ ਦੱਸੀ ਨਾ ਤੈਨੂੰ ਮੇਰੀ ਸੌ ਲੱਗੇ ਠੀਕ ਹੈ ਜੀ ਕਿਸੇ ਨੂੰ ਨਹੀਂ ਦੱਸਦੀ ਤੇ ਚੱਲ ਹੁਣ ਮੈਂ ਚੱਲਿਆ ਖੇਤ ਓਏ ਕਿਸੇ ਕੋਲ ਬੱਕਰ ਆਂਦਾ ਈ ਤੈਨੂੰ ਮੈਂ ਬਾਰ ਬਾਰ ਕਹੀ ਜਾਂਦਾ ਤੈਨੂੰ ਮੈਂ ਆਪਦੀ ਸੌ ਪਾਈ ਹੋਈ ਐ ਉਹ ਨਹੀਂ ਦੱਸਦੀ ਇੱਕ ਵਾਰੀ ਕਹਿ ਦਈਂ ਤਾ ਬੰਦਾ ਥੋੜਾ ਬੋਧੇ ਕੀਂਦਾ ਕਰੇ ਮੇਰੇ ਤੇ ਹਾਏ ਓ ਰੱਬਾ ਅੱਜ ਮੈਂ ਢੱਡ ਦੀ ਦਿੰਦੀ ਗੈਸ ਕਾਦੋ ਬਣੀ ਪਈ ਮੈਂ ਤਾਂ ਕੁਝ ਖਾਦਾ ਵੀ ਨਹੀਂ ਓਹ ਹਾਂ ਸੱਚ ਜ ਜਾਵੇਂ ਹਾ ਰੱਬਾ ਮੇਰਾ ਹਾਲਤ ਜਾ ਰਹੀ ਖਰਾ ਹੋ ਜਾਂਦੀ ਆ ਮੈਨੂੰ ਲੱਗਦਾ ਮੇਰਾ ਅੰਤ ਵੇਲਾ ਆ ਗਿਆ ਨਿਕਾਲੋ ਆ ਕੀ ਹੋ ਗਿਆ ਤੈਨੂੰ ਵਿੱਚ ਅੰਦਰ ਆ ਜਿਹੜੀ ਤੂੰ ਮੈਨੂੰ ਸਵੇਰੇ ਪਿੰਕੀ ਵਾਲੀ ਗੱਲ ਦੱਸ ਕੇ ਗਿਆ ਉਹ ਮੇਰੇ ਅੰਦਰ ਪਚ ਨਹੀਂ ਰਹੀ ਉਹ ਤੁਹਾਡੀ ਭੈਣ ਨੂੰ ਆ ਲੈ ਮੈਂ ਤੇਰੀ ਮਾਂ ਨੂੰ ਫੋਨ ਲਾਤਾ ਲੈ ਗੱਲ ਕਰ ਹੈਲੋ ਬੇਬੇ ਜਿਹੜੀ ਇਹਨੇ ਮੈਨੂੰ